ਹਾਂਜੀ ਵੀਰ ਜੀ, welcome ਹੋ ਗਿਆ ਸਾਰੇ ਭਰਾਵਾਂ ਦਾ ਸਾਡੇ ਚੈਨਲ pigeon Unplugged ਤੇ। ਜਿਹੜੇ ਦੋਸਤ ਸੱਜਣ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਇੱਕ ਬਟਨ ਹੁੰਦਾ, ਉਹਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕਣ। ਤੇ 2-3 ਦਿਨ ਹੋ ਗਏ ਅੱਜ ਕੋਈ ਵੀਡੀਓ ਪਾਈ ਨੂੰ, ਕੰਮਕਾਰ ਦੇ ਸਿਲਸਿਲੇ 'ਚ ਕਿਤੇ ਬਾਹਰ ਆਏ ਹਾਂ ਤੇ ਟਾਈਮ ਹੀ ਥੋੜ੍ਹਾ ਜਿਹਾ, ਮੈਂ ਚਲੋ ਵੀਡੀਓ ਪਾ ਦਿੰਦੇ ਹਾਂ ਸਾਰੇ ਭਰਾਵਾਂ ਨੂੰ। ਤੇ ਟੌਪਿਕ ਬੜਾ ਵਧੀਆ ਇੱਥੇ ਨਾ ਮੈਨੂੰ ਕਮੈਂਟ ਵੀ ਕੁਝ ਬੰਦਿਆਂ ਨੇ ਕੀਤੇ ਸੀ ਪਹਿਲਾਂ ਕਿ ਇਹ ਟੌਪਿਕ ਭਾਜੀ ਤੁਸੀਂ ਇਸ ਟੌਪਿਕ 'ਤੇ ਵੀਡੀਓ ਦਿਓ। ਤੇ ਅੱਜ ਦਾ ਟੌਪਿਕ ਹੈਗਾ ਸਾਡਾ ਜੀ ਕਬੂਤਰ ਨੂੰ ਗਰਮ ਕਰਨਾ, ਵੀ ਕਬੂਤਰ ਨੂੰ ਗਰਮ ਕਰਨ ਦੀ ਖੇਡ ਕੀ ਆ, ਕਿਵੇਂ ਕਬੂਤਰ ਨੂੰ ਗਰਮ ਕਰੀਦਾ, ਕਿੰਨੇ ਟਾਈਮ 'ਤੇ ਕਬੂਤਰ ਨੂੰ ਗਰਮ ਕਰੀਦਾ, ਜੇ ਗਰਮੀ ਦਾ ਮੌਸਮ ਹੋਵੇ 40 ਤੋਂ ਪਲੱਸ ਤੇ ਫਿਰ ਕਿੰਨੇ ਵਜੇ ਕਬੂਤਰ ਨੂੰ ਗਰਮ ਕਰਨਾ, ਤੇ ਜੇ 40 ਤੋਂ ਥੱਲੇ ਟੈਂਪਰੇਚਰ ਹੋਵੇ 36, 37, 38, 34 ਇੱਥੇ ਹੈ ਨਾ, ਫਿਰ ਕਬੂਤਰ ਨੂੰ ਕਿੰਨੇ ਵਜੇ ਗਰਮ ਕਰਨਾ, ਤੇ ਕਬੂਤਰ ਨੂੰ ਦਾਬੂ ਕਿਵੇਂ ਲਾਉਣਾ, ਕਿੰਨੇ ਚਿਰ ਦਾ ਦਾਬੂ ਲਾਉਣਾ, ਤੇ ਜਦੋਂ ਆਪਾਂ ਗਰਮ ਕਰਨਾ ਕਬੂਤਰ ਨੂੰ ਤੇ ਗਰਮ ਕਰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਕਾੜ੍ਹਾ ਬਣਾਉਣਾ, ਕਿੰਨਾ ਉਹ 'ਚ ਪਾਣੀ ਪਾਉਣਾ ਤੇ ਕਿੰਨਾ ਕਿੰਨਾ ਪਾਣੀ ਕਬੂਤਰਾਂ ਨੂੰ ਦੇਣਾ। ਇਹ ਸਾਰੇ ਹੀ ਟੌਪਿਕ 'ਤੇ ਮੈਂ ਡਿਟੇਲ ਵੀਡੀਓ ਲੈ ਕੇ ਆਉਂਗਾ, ਸੌਰੀ ਵੀਡੀਓ ਆਪਾਂ ਅੱਜ ਬਣਾ ਰਹੇ ਹਾਂ। ਤੇ ਭਰ ਗਰਮੀ ਦੇ ਮੌਸਮ ਜਦੋਂ ਚੱਲਦਾ ਹੋਵੇ, ਚਲੋ ਹੁਣ ਥੋੜ੍ਹੇ ਜਿਹੇ ਨਾ ਕਈ ਦਿਨ ਲੱਗਦੇ ਆ ਤੇ ਕਈ ਥੋੜ੍ਹੇ ਕੱਚੇ ਹੋ ਜਾਂਦੇ ਆ, ਵੀ ਉਹ ਜਿਹੜੇ ਆਪਾਂ ਗਰਮ ਕਰਦੇ ਹਾਂ ਕਬੂਤਰ ਉਹ ਉੱਡਦੇ ਆ। ਤੇ ਜੇ ਗਰਮ ਕਰੀਏ ਕਬੂਤਰ ਤੇ ਜਿਹੜੀਆਂ ਘਰ ਦੀਆਂ ਬਾਜ਼ੀਆਂ ਵਾ ਜਾਂ ਆਪਾਂ ਬਾਹਰ ਦੜੇ ਛੱਡਦੇ ਹਾਂ, ਉਹਨਾਂ 'ਚ ਗਰਮ ਕਬੂਤਰ ਆਪਾਂ ਛੱਡ ਸਕਦੇ ਹਾਂ। ਸਾਰਾ ਟੌਪਿਕ ਬੜਾ ਵਧੀਆ ਤੇ ਬੜਾ ਇੰਪੋਰਟੈਂਟ ਕਬੂਤਰਬਾਜ਼ੀ ਦਾ ਇਹ ਟੌਪਿਕ ਆ। ਅਣਕਿਹਾ ਬਹੁਤ ਘੱਟ ਲੋਕਾਂ ਨੇ ਇਹਨੂੰ ਕਵਰ ਕੀਤਾ, ਤੇ ਜੇ ਕਿਸੇ ਨੇ ਕਵਰ ਕੀਤਾ ਤੇ ਸਹੀ ਗੱਲਾਂ ਨਹੀਂ ਦੱਸੀਆਂ। ਤੇ ਪੂਰਾ ਪਰਦਾ ਅੱਜ ਲਾਵਾਂਗੇ ਆਪਾਂ ਇਸ ਟੌਪਿਕ ਤੋਂ, ਤੁਹਾਨੂੰ ਹਰ ਇੱਕ ਚੀਜ਼ ਡਿਟੇਲ ਦੇ ਵਿੱਚ ਸ਼ੇਅਰ ਕਰਾਂਗੇ, ਦੱਸਾਂਗੇ ਔਰ ਰਿਜ਼ਲਟ ਵੀ ਦੱਸਾਂਗੇ ਵੀ ਕੀ ਰਿਜ਼ਲਟ ਆਉਂਦਾ। ਠੀਕ ਹੈ ਜੀ, ਬਣੇ ਰਹੋ ਸਾਡੇ ਨਾਲ, ਵੀਡੀਓ ਲਾਸਟ ਤੱਕ ਵੇਖਿਓ, ਕੋਈ ਵੀ ਚੀਜ਼ ਮੇਰੇ ਭਰਾ ਸਕਿਪ ਨਾ ਕਰੋ। ਮੈਂ ਤੁਹਾਨੂੰ ਉਹ ਚੀਜ਼ਾਂ ਦੱਸੂੰਗਾ ਜੋ ਅਸੀਂ ਯੂਜ਼ ਕਰਦੇ ਜਾਂ ਜਿਨ੍ਹਾਂ ਦਾ ਅਸੀਂ ਪ੍ਰੈਕਟੀਕਲ ਕੀਤਾ, ਦੂਜੀ ਕੋਈ ਫਾਲਤੂ ਚੀਜ਼ ਆਪਾਂ ਨਹੀਂ ਦੱਸਦੇ। ਠੀਕ ਹੈ ਜੀ, ਤੇ ਬਣੇ ਰਹੋ ਸਾਡੇ ਨਾਲ ਲਾਸਟ ਤੱਕ, ਵੀਡੀਓ ਦੇ ਸਕਿਪ ਨਾ ਕਰਿਓ ਵੀਡੀਓ। ਕੁਛ ਚੀਜ਼ਾਂ ਇਹੋ ਜਿਹੀਆਂ ਫਿਰ ਰਹਿ ਜਾਂਦੀਆਂ, ਉਸ ਤੋਂ ਹੀ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਤੇ ਕਬੂਤਰ ਕਿਸੇ ਵੇਲੇ ਬੰਦੇ ਦਾ ਹਿੱਲ ਜਾਂਦਾ। ਤੇ ਹਰ ਇੱਕ ਟੌਪਿਕ 'ਤੇ ਵੀਡੀਓ ਸਾਡਾ ਚੈਨਲ pigeon Unplugged 'ਤੇ ਆਪਾਂ ਪਾਈ ਆ, ਬਿਲਕੁਲ ਪੁਖਤਾ ਅਥੈਂਟਿਕ ਆਪਾਂ ਜਾਣਕਾਰੀ ਦਿੰਦੇ, ਕੋਈ ਯਾਰ ਕਿਤੇ ਇਹ ਨਹੀਂ ਕਿ ਇੱਧਰੋਂ ਫੜ ਕੇ ਤੇ ਉੱਧਰ ਕਰਤੀ ਤੇ ਉੱਧਰੋਂ ਫੜ ਕੇ ਤੇ ਇੱਧਰ ਕਰਤੀ, ਬਿਲਕੁਲ ਪ੍ਰੈਕਟੀਕਲ ਚੀਜ਼ਾਂ ਜਿਹੜੀਆਂ ਕੀਤੀਆਂ। ਤੇ ਪਰਮਾਤਮਾ ਦੀ ਕਿਰਪਾ ਨਾਲ ਕੁਛ ਬੰਦੇ ਜਿਵੇਂ ਆਂਹਦੇ ਯਾਰ ਤੁਸੀਂ ਆਪ ਬਾਜ਼ੀਆਂ ਉਡਾਉਂਦੇ ਜਾਂ ਨੰਬਰ ਲੱਗਦੇ ਆ। ਵਧੀਆ ਆਪਣੇ ਤਕਰੀਬਨ ਸਾਰੇ ਜੇਠ ਦੇ ਐਤਵਾਰ ਆਪਾਂ ਬਾਜ਼ੀਆਂ ਛੱਡੀਆਂ। ਤੇ ਆਹ ਇਸ ਜਿਹੜਾ ਐਤਵਾਰ ਹੋਇਆ, ਇਹ ਦਿਨ ਵੀ ਆਪਣੀ ਬਾਜ਼ੀ ਉੱਡੀ। ਦੋ ਕੱਪਾਂ ਦੇ ਵਿੱਚ ਐਂਟਰੀ ਸੀ, ਇੱਕ 'ਚ 17 18 ਛੱਤਾਂ ਸੀ ਔਰ ਇੱਕ ਦੇ ਵਿੱਚ 7-8 ਛੱਤਾਂ ਇੱਕ ਜੀ। ਤੇ ਇੱਕ ਦੇ ਵਿੱਚ ਆਪਣੀ ਪੋਜੀਸ਼ਨ ਪਹਿਲੀ ਆਈ ਆ, ਬੈਸਟ ਕਬੂਤਰ ਵੀ ਆਪਣਾ ਰਿਹਾ। ਗਰਮੀ ਵੀ ਚੰਗੀ ਸੀ ਉੱਦਣ, 40-41 ਟੈਂਪਰੇਚਰ, ਫੀਲ ਲਾਈਕ 42-43 ਹੈਗਾ ਏ। ਤੇ ਉੱਦਣ ਵੀ ਕਬੂਤਰ ਆਪਣੇ 40 ਦੇ ਕਰੀਬ ਆਪਣੇ ਚੌਵਾਂ ਕਬੂਤਰਾਂ ਨੇ ਘੰਟੇ ਬਣਾਏ। ਤੇ ਉਸ ਵਿੱਚ ਆਪਣਾ ਇੱਕ 'ਚ ਪਹਿਲਾ ਨੰਬਰ ਲੱਗਾ ਵਾ ਤੇ ਬੈਸਟ ਕਬੂਤਰ ਵੀ ਆਪਣਾ ਆ। ਇੱਕ ਦੂਜੀ ਸ਼ੀਲਡ ਸੀ ਜਿਹੜੀ, ਉਹਦੇ ਵਿੱਚ ਛਤਰੀ ਵਾਲੇ ਕਬੂਤਰ ਨਾਲ ਸੀ ਤੇ ਉਹਦੇ ਵਿੱਚ ਵੀ ਬੜਾ ਵਧੀਆ ਰਿਜ਼ਲਟ ਰਿਹਾ ਆਪਣਾ। ਪੰਜਾਂ ਪੰਜਾਂ ਕਬੂਤਰਾਂ ਦੇ ਲੋਕਾਂ ਦੇ 48 48 ਘੰਟੇ ਬਣੇ ਆ। ਪਹਿਲੇ ਪੋਜੀਸ਼ਨ ਜਿਹੜਾ ਆਇਆ ਬੰਦਾ, ਉਹਦੇ 51 ਘੰਟੇ ਬਣੇ ਤੇ ਆਪਣੇ ਚੌਵਾਂ ਕਬੂਤਰਾਂ ਨਾਲ 38 39 ਇੱਥੇ ਜੇ ਘੰਟੇ ਬਣੇ। ਉਹਦੇ ਵਿੱਚ ਇੱਕ ਕਬੂਤਰ ਆਪਣਾ ਸ਼ਾਰਟ ਹੋ ਗਿਆ ਸੀ, 4:30 5 ਵਜੇ ਤੱਕ ਕਬੂਤਰ ਆਪਣਾ ਬਿਲਕੁਲ ਸਾਹਮਣੇ। ਤੇ ਚਲੋ ਇਹ ਪਾਰਟ ਆਫ ਗੇਮ, ਅਗਰ ਉਹ ਕਬੂਤਰ ਆਪਣਾ ਬਹਿੰਦਾ ਤੇ ਉਸ ਕੱਪ ਵਿੱਚ ਵੀ ਆਪਣੀ ਪੋਜੀਸ਼ਨ ਆ ਜਾਣੀ ਜਿਹਦੇ ਵਿੱਚ ਛਤਰੀਆਂ ਵਾਲੇ, ਜਿਵੇਂ ਮੈਂ ਕਹਿੰਦਾ ਨਾ ਕਿ ਛਤਰੀਆਂ ਵਾਲੇ ਕਬੂਤਰਾਂ ਦਾ ਤੇ ਜਾਲਾਂ ਵਾਲੇ ਦਾ ਫਰਕ ਪੈ ਜਾਂਦਾ ਵੀਰ ਜੀ। ਔਰ ਉਸ ਜਿਹੜੀ ਬਾਜੀ ਆ, ਉਹਦੇ ਵਿੱਚ ਜਿਹਦਾ ਫਸਟ ਪ੍ਰਾਈਜ਼ ਆ ਜਾਂ ਆਪਣਾ ਸੱਜਣੀ ਆ ਮੁੰਡਾ, 51 ਪੁਆਇੰਟ ਕੁਛ ਘੰਟੇ ਬਣੇ ਪੰਜਾਂ ਕਬੂਤਰਾਂ ਤੇ ਉਹਦਾ ਹੀ ਪਹਿਲਾ ਪ੍ਰਾਈਜ਼ ਲੱਗਾ। ਠੀਕ ਹੈ ਜੀ। ਤੇ ਇਸ ਤੇ ਵੀ ਆਪਾਂ ਇੱਕ ਵੀਡੀਓ ਲੈ ਕੇ ਆਵਾਂਗੇ ਡਿਟੇਲ, ਛਤਰੀ ਵਾਲੇ ਕਬੂਤਰਾਂ ਦਾ ਤੇ ਜਾਲ ਵਾਲੇ ਕਬੂਤਰਾਂ ਦਾ ਕੀ ਫਰਕ ਆ, ਕਿਵੇਂ ਡਾਰ ਹੁੰਦੀ ਹੈ ਨਾ। ਤੇ ਆਹ ਆਪਣਾ ਰਿਜ਼ਲਟ ਰਿਹਾ, ਇਹ ਸਾਡਾ ਹੁਣ ਐਤਵਾਰ ਲੰਘਿਆ ਤੇ ਵਧੀਆ ਆਪਾਂ ਸੈਟਿਸਫਾਈ ਯਾਰ। ਕਈ ਬੰਦੇ ਵਿੱਚ ਮਨਫੀ ਕਮੈਂਟ ਕਰਦੇ, ਮੈਂ ਫਿਰ ਉਹਦਾ ਜਵਾਬ ਨਹੀਂ ਦਿੰਦਾ, ਫਿਰ ਐਵੇਂ ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ। ਉਹ ਵੀ ਤੁਸੀਂ ਫੋਰਡ ਜਿੱਤਿਆ ਜਾਂ ਤੁਸੀਂ ਇੰਝ ਕੀਤਾ ਜਾਂ ਯਾਰ ਫੋਰਡ ਜਿੱਤਣਾ ਹੀ ਕਬੂਤਰਬਾਜ਼ੀ ਨਹੀਂ ਹੁੰਦੀ। ਹੁਣ ਜਿਹੜੇ ਬੰਦੇ ਫੋਰਡ ਨਹੀਂ ਜਿੱਤਦੇ ਤੇ ਕੀ ਉਹ ਕਬੂਤਰ ਪਰਵਰ ਨਹੀਂ ਹੈਗੇ ਜਾਂ ਖਿਡਾਰੀ ਨਹੀਂ ਹੈਗੇ? ਤੇ ਮੈਂ ਤਾਂ ਇੱਕੋ ਗੱਲ ਕਹਿੰਦਾ ਹੁੰਦਾ ਯਾਰ, ਜਿਹੜੇ ਬੰਦੇ ਫੋਰਡ ਜਿੱਤਦੇ ਆ ਨਾ, ਤੁਸੀਂ ਉਹਨਾਂ ਨੂੰ ਕਹੋ ਵੀ ਕੋਈ ਇੱਕ ਹੀ ਆਪਾਂ ਜਿਹੜਾ ਉਹ ਯੂਜ਼ ਕਰਦੇ ਆ ਨਾ ਨੁਕਤਾ ਸੈਂਸ ਸ਼ੇਅਰ ਕਰ ਦੇਣਾ YouTube ਤੇ, ਤੇ ਮੈਂ ਵਾਕਿਆ ਕਹਾਂਗਾ ਯਾਰ ਵੀ ਕੋਈ ਉਸਤਾਦ ਹੈਗਾ। ਉਹਨਾਂ ਨੇ ਤੁਹਾਨੂੰ ਵੀ ਕੋਈ ਗੇਮ ਨਹੀਂ ਦੱਸਣੀ। ਬਾਕੀ ਇੱਕ ਕਬੂਤਰਬਾਜ਼ੀ ਹੁੰਦੀ ਆ ਤਿਲਕਣਬਾਜ਼ੀ ਜਾਂ ਲੱਕ ਦੀ ਗੇਮ, ਕਿਸੇ ਵੇਲੇ ਤੁਹਾਡਾ ਲੱਕ ਨਾਲ ਹੁੰਦਾ ਜਾਂ ਕਿਸੇ ਵੇਲੇ ਨਹੀਂ ਹੁੰਦਾ। ਤੇ ਲੱਕ ਵੀ ਤੁਸੀਂ ਯਾਰ, ਮੈਂ ਤੁਹਾਨੂੰ ਉਹ ਗੱਲ ਕਰਦਾ ਨਾ ਵੀ ਚੰਗੇ ਕਰਮ ਕਰੋ, ਪਰਮਾਤਮਾ ਹਮੇਸ਼ਾ ਹੀ ਤੁਹਾਡੇ ਨਾਲ ਰਹਿੰਦਾ। ਇਹ ਕਬੂਤਰਬਾਜ਼ੀ ਅੱਧੀ ਤੇ ਸਪੋਰਟ ਰੱਬ ਦੀ ਹੋਣੀ ਚਾਹੀਦੀ ਹੈ। ਤੇ ਪਰਮਾਤਮਾ ਦੀ ਕਿਰਪਾ ਨਾਲ ਜਿੰਨੀਆਂ ਵੀ ਆਪਾਂ ਸੀਜ਼ਨ 'ਚ ਬਾਜ਼ੀਆਂ ਛੱਡੀਆਂ ਯਾਰ, ਆਪਾਂ ਟੌਪ 5 ਦੇ ਵਿੱਚ ਰਹੇ ਹਾਂ ਹਰ ਕੱਪ ਦੇ ਵਿੱਚ। ਕਈਆਂ 'ਚ ਪਹਿਲਾ ਪ੍ਰਾਈਜ਼ ਆ, ਦੂਜਾ, ਤੀਜਾ, ਟੌਪ 5 ਦੇ ਵਿੱਚ ਆਪਾਂ ਫਿਨਿਸ਼ ਕੀਤਾ, ਚਾਹੇ ਉੱਥੇ 20 ਛੱਤਾਂ, 17, ਤਕਰੀਬਨ ਹੀ ਵਧੀਆ ਰਿਜ਼ਲਟ ਰਿਹਾ ਆਪਣਾ। ਠੀਕ ਹੈ ਜੀ। ਤੇ ਇਹੋ ਹੀ ਹੁੰਦਾ ਯਾਰ ਤੁਹਾਨੂੰ ਕਿ ਤੁਹਾਡੇ ਕਬੂਤਰ ਉੱਡ ਕੇ ਬਹਿਣੇ ਦੇ ਯਾਰ, ਤੁਹਾਡੇ ਮਨ ਨੂੰ ਸੈਟਿਸਫਾਈ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਕਬੂਤਰ ਉਡਾਏ ਆ ਤੇ ਕਬੂਤਰ ਕੋਈ ਵੀ ਨਹੀਂ ਘਰ ਆਇਆ, ਜਾਂ ਇੱਕ ਆ ਗਿਆ ਜਾਂ ਦੋ ਆ ਗਏ ਜਾਂ ਤਿੰਨ ਆ ਗਏ, ਜਾਂ ਕਿਸੇ ਬੰਨੇ ਖਾਤੇ 'ਚ ਹੀ ਨਹੀਂ ਕੋਈ ਆਇਆ। ਨਹੀਂ, ਇਹੋ ਜਿਹੀ ਜਿਹੜੀ ਚੀਜ਼ ਹੁੰਦੀ ਆ, ਉਹ ਫਿਰ ਬੰਦੇ ਨੂੰ ਦੁੱਖ ਦਿੰਦੀ ਆ ਵੀ ਯਾਰ ਕੀ ਸਾਡੀ ਗੇਮ 'ਚ ਫਰਕ ਆ। ਸਾਡੀ ਗੇਮ 'ਤੇ ਸਾਨੂੰ ਪੂਰਾ ਭਰੋਸਾ, ਜਿਹੜੀ ਆਪਾਂ ਗੇਮ ਕਬੂਤਰ ਨੂੰ ਲਾਉਂਦੇ ਆ, ਤਕਰੀਬਨ ਹੀ ਆਪਾਂ ਵਧੀਆ ਕਬੂਤਰ ਆਪਣੇ ਉੱਡ ਗਏ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਮੇਰੇ ਕੋਲ ਮਲਵਈ ਕਬੂਤਰ ਆਪਾਂ ਨਵੇਂ ਹੀ ਰੱਖੇ ਆ। ਸੱਚ ਪੁੱਛੋ, ਮੇਰੇ ਕੋਲ 10 11 ਵਜੇ 12 ਵਜੇ ਡਾਰ ਵਾਲੇ ਮਲਵਈ ਆ। ਜੇ ਮੈਂ ਉਹਨਾਂ ਨੂੰ ਭਰ ਗਰਮੀ 'ਚ ਛੱਡਦਾ ਨਾ, ਉਹਨਾਂ ਦੀ ਆਪਣੀ ਡਾਰ 11 12 ਇੰਨੀ ਡਾਰ ਆ ਪਾਣੀ ਪੂਣੀ ਲਾ ਕੇ। ਤੇ ਆਪਾਂ ਵੇਖੋ ਉਹਨਾਂ ਕਬੂਤਰਾਂ ਨੂੰ ਆਪਾਂ 5 ਵਜੇ ਤੇ ਵੀ ਲੈ ਜਾਂਦੇ ਹਾਂ, 5:30 6 ਵਜੇ ਤੇ ਵੀ ਲੈ ਜਾਂਦੇ ਹਾਂ। ਇਹੋ ਖੇਡ ਹੁੰਦੀ ਹੈ ਯਾਰ ਵੀ ਕਬੂਤਰ ਤੁਹਾਡਾ 4-5 ਘੰਟੇ ਵਧਾ ਤਾ ਖੇਡਣੇ ਤੋਂ ਉੱਪਰ ਹੋਰ ਕੀ ਆ। ਤੇ ਸੱਚ ਪੁੱਛੋ ਨਾ, ਜੇ ਸਾਡੇ ਕੋਲ ਮਲਵਈ ਕਬੂਤਰ ਚੰਗੇ ਹੋਣ ਨਾ, ਮੰਨ ਲਓ ਕਿ ਜੇ 3 ਦੀ 2 ਦੀ ਡਾਰ ਦਿੰਦੇ ਹੋਣ, ਤੇ ਮੈਨੂੰ ਬੜਾ ਯਕੀਨ ਆ ਪਰਮਾਤਮਾ ਦੇ ਉਸ ਘਰ 'ਤੇ ਕਿ ਸਾਡੇ ਕਬੂਤਰ ਸ਼ਾਮਾਂ ਨੂੰ ਹੀ ਵਿਆਹ ਕਰਨ। ਤੇ ਬਾਕੀ ਚਲੋ ਇਹ ਵੀ ਹੌਲੀ ਹੌਲੀ ਬਣ ਜਾਣਗੇ। ਜਦੋਂ ਜਿਹੜੇ ਕੰਮ 'ਚ ਪੈ ਜਾਈਏ ਫਿਰ ਉਹ ਬੰਦਾ ਉਹੋ ਜਿਹਾ ਹੋ ਜਾਂਦਾ। ਉਹੋ ਜਿਹੇ ਕਬੂਤਰ ਸਾਡੇ ਕੋਲ ਕੋਈ ਧੰਨੇ ਵਾਲੇ ਨਹੀਂ, ਕੋਈ ਪੁੰਨੂ ਵਾਲੇ ਨਹੀਂ, ਕੋਈ ਰਾਜਨ ਵਾਲੇ ਨਹੀਂ, ਕੋਈ ਕਿਸੇ ਵੀ ਘਰ ਵਾਲੇ ਕਬੂਤਰ ਨਹੀਂ ਆ। ਐਵੇਂ ਨੋਰਮਲ ਜਿਹੇ ਮਲਵਈ ਕਬੂਤਰ ਆ, ਉਹਨਾਂ ਦੇ ਵਿੱਚੋਂ ਹੀ ਬੱਚੇ ਬੁੱਚੇ ਕਢਾ ਕੇ ਉਡਾ ਦਿੰਦੇ, ਜਾਂ ਕੁਝ ਜਿਹੜੇ ਸਾਲੇ ਆਉਂਦੇ ਆ ਆਪੇ ਜਾਲ ਜੂਲ ਤੇ ਆ ਕੇ ਬਹਿੰਦੇ। ਤੁਸੀਂ ਮੰਨਣਾ ਨਹੀਂ, ਆਹ ਜਿਹੜੀ ਬਾਜੀ ਛੱਡੀ ਇਹ 'ਚ ਦੋ ਕਬੂਤਰ ਤੇ ਇਹੋ ਜਿਹੇ ਜਿਹੜੇ ਫੜੇ ਉਡਾ ਤੇ ਮੈਂ, ਉਹ ਕਬੂਤਰ ਵਧੀਆ ਉੱਡ ਕੇ ਬਹੀ ਜਾਂਦੇ ਆ। ਤੇ ਇਹ ਸਿਲਸਿਲਾ ਚੱਲਣ ਡਿਆ ਵਾ ਇਸ ਸੀਜ਼ਨ 'ਚ। ਇਹ ਸੀਜ਼ਨ ਕੀ ਨਹੀਂ, ਈਵਨ ਹਰ ਚੀਜ਼ ਯਾਰ, ਕਬੂਤਰ ਆਪਣੇ ਕੋਲ ਵੀ ਇੰਨਾ ਕੁ ਟਾਈਮ ਨਹੀਂ ਹੁੰਦਾ ਯਾਰ, ਮੈਂ ਜਾਂ ਜ਼ਿਆਦਾ ਪੈਸੇ ਨਹੀਂ ਖਰਚਦਾ ਇਸ ਚੀਜ਼ 'ਤੇ। ਮੈਂ ਕਹਿੰਦਾ ਨਹੀਂ ਪੈਸੇ ਖਰਚਣੇ ਚਾਹੀਦੇ, ਤਾਂ ਨਹੀਂ ਕਬੂਤਰ ਬਣੇ। ਚਲੋ ਆਪੇ ਉਹ ਵੀ ਹੌਲੀ ਹੌਲੀ ਬਣ ਜਾਣਗੇ। ਤੇ ਬਾਕੀ ਕਬੂਤਰ ਲੋਕਾਂ ਕੋਲ ਬੜੇ ਚੰਗੇ ਆ। ਇੱਥੇ ਜਿਹੜੇ ਸਾਡੇ ਨੰਬਰ ਲੱਗਦੇ ਬੰਦਿਆਂ ਦੇ, ਕਈਆਂ ਕੋਲ ਕਬੂਤਰ ਇਹੋ ਜਿਹੇ ਵੀ ਉਹਨਾਂ ਦੀ ਆਪਣੀਆਂ ਡਾਰਾਂ ਹੀ 4-4 ਵਜੇ ਤੱਕ ਆ। ਤੇ ਯਾਰ ਜਿਹੜੇ ਕਬੂਤਰ ਦੀ ਆਪਣੀ ਜਾਂ ਡਾਰ ਹੀ 4 ਵਜੇ ਤੱਕ, ਉਹਨੇ ਤੁਸੀਂ ਛੇੜੋ ਨਾ ਵੀ ਨਾ, ਉਹਨੇ ਫਿਰ ਵੀ ਵੱਧ ਕੇ ਬਹਿਣਾ ਬਾਜੀ ਵਾਲੇ ਦਿਨ, ਸਾਂਭ ਵਾਲੇ ਦਿਨ। ਤੇ ਜੇ ਉਹਨੂੰ ਤੁਸੀਂ ਸਾਂਭ ਲਓਗੇ, ਖੇਡ ਪਾਣੀ ਲਾਓਗੇ, ਤੇ ਫਿਰ ਤੇ ਉਹ ਸ਼ਾਮ ਦੇ ਪਹਿਰਾਂ 'ਚ ਹੀ ਬਹੂਗਾ ਜਾ ਕੇ, ਠੀਕ ਹੈ। ਚਲੋ ਇਹ ਤੇ ਆਪਾਂ ਹੋ ਗਈਆਂ ਗੱਲਾਂ, ਤੇ ਹੁਣ ਆਪਾਂ ਆਉਂਦੇ ਹਾਂ ਆਪਣੇ ਟੌਪਿਕ ਵੱਲ। ਗੱਲਾਂ ਜ਼ਿਆਦੀਆਂ ਹੋ ਜਾਂਦੀਆਂ, ਫਿਰ ਟੌਪਿਕ ਲੰਮਾ ਹੋ ਜਾਂਦਾ, ਫਿਰ ਵੀਡੀਓ ਵੇਂਹਦੇ ਨਹੀਂ। ਵੀਰ ਜੀ, ਗਰਮ ਕਰਨ ਦੀ ਖੇਡ ਵੀ ਕਬੂਤਰਬਾਜ਼ੀ ਬਹੁਤ ਤਗੜੀ। ਜ਼ਰੂਰੀ ਨਹੀਂ ਕਿ ਹਾਈ ਫਲਾਇਰ, ਲੋ ਫਲਾਇਰਾਂ 'ਚ ਵੀ ਬੜੀ ਕਾਮਯਾਬ ਗੇਮ ਹੈ। ਮੈਂ ਤੇ ਹਰ ਕਬੂਤਰ ਗੇਮ, ਹਰ ਚੀਜ਼ ਗਰਮ ਕਰਕੇ ਛੱਡਦੇ ਹਾਂ ਆਪਾਂ ਕਬੂਤਰ। ਗਰਮ ਕਰਨ ਦੇ ਵਿੱਚ ਸਭ ਤੋਂ ਪਹਿਲਾਂ ਤੇ ਆ ਜਾਂਦੇ ਵੀ ਗਰਮੀ ਜਿਹੜੀ 40%, 40 ਟੈਂਪਰੇਚਰ ਆ, ਉਹ 'ਚ ਕਿੰਨੇ ਵਜੇ ਗਰਮ ਕਰੋ ਤੇ ਉੱਪਰ ਦੇ ਕਿੰਨੇ ਵਜੇ ਕਰੋ। ਮੈਂ ਤਾਂ ਕਹਿੰਦਾ ਵੀ ਜਿੰਨੀ ਗਰਮੀ ਘੱਟ ਪਵੇ, 40 ਤੋਂ ਮੰਨ ਲਓ ਘੱਟ ਹੈ ਟੈਂਪਰੇਚਰ, ਫਿਰ ਮੈਂ ਤੁਹਾਨੂੰ ਸਾਰਾ ਅੱਗੇ ਡਿਟੇਲ ਦੱਸਦਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ। ਪਹਿਲਾਂ ਟਾਈਮ ਸੁਣ ਲਓ। ਅਗਰ 40 ਤੋਂ ਥੱਲੇ ਗਰਮੀ ਹੈ ਤੇ ਮੈਂ ਸਮਝਦਾ ਵੀ ਕਬੂਤਰ ਥੋੜ੍ਹਾ ਲੇਟ ਗਰਮ ਕਰੋ, 8 ਤੋਂ ਉੱਪਰ ਉੱਪਰ ਕਬੂਤਰ ਗਰਮ ਕਰੋ। ਤੇ ਉਹਨੂੰ ਜਿਹੜਾ ਦਾਬੂ ਲਾਉਣਾ ਨਾ, ਮੇਰੇ ਹਿਸਾਬ ਨਾਲ ਤੇ ਘੱਟ ਤੋਂ ਘੱਟ ਘੰਟੇ ਦਾ ਦਾਬੂ ਹੋਣਾ ਚਾਹੀਦਾ ਉਹਨੂੰ। ਉਸ ਤੋਂ ਉੱਪਰ ਜੇ ਠੰਡਾ ਮੌਸਮ ਹੁੰਦਾ ਤਾਂ ਥੋੜ੍ਹਾ ਵਧਾ ਵੀ ਲਓ। ਤੇ ਜਦੋਂ ਤੁਸੀਂ ਦਾਬੂ ਲਾਉਣਾ ਨਾ ਕਬੂਤਰ ਨੂੰ, ਚੰਗੀ ਤਰ੍ਹਾਂ ਕਵਰ ਕਰਕੇ ਮੈਂ ਇਹਦੇ ਨਾਲ ਦਾਬੂ ਲਾਉਣਾ ਚਾਹੀਦਾ, ਜਿਹੜਾ ਪੂਰਾ ਕਬੂਤਰ ਦਾ ਸਰੀਰ ਖੁੱਲ੍ਹੇ, ਠੀਕ ਆ। ਬਾਕੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਗਰਮ ਕਰਨ ਦਾ ਪਰਪਸ ਕੀ ਹੁੰਦਾ। ਇਹ ਮੈਂ ਤੁਹਾਨੂੰ ਦੱਸਤਾ ਟਾਈਮ 38 ਠੰਡੇ ਮਿੱਠੇ ਮੌਸਮ ਦਾ। ਜੇ 40 ਤੋਂ ਪਲੱਸ ਟੈਂਪਰੇਚਰ ਆ ਤੇ ਮੈਂ ਆਨਾ ਵੀ ਜਿਹੜੇ ਗਰਮ ਕਰਨਾ ਨਾ ਕਬੂਤਰ, ਉਹਨੂੰ ਉਰਲੇ ਬੰਨੇ ਆ ਜਾਓ ਥੋੜ੍ਹਾ ਜਿਹਾ, 6 ਵਜੇ ਆ ਜਾਓ, 7 ਵਜੇ ਦੀ ਆ ਜਾਓ, ਜਿੰਨੇ ਕੁ ਵਜੇ ਬਾਜੀ ਖਤਮ ਹੋਣ ਦੇ ਚਾਂਸ ਹੈ ਵੀ 3-4 ਵਜੇ ਬਾਜੀ ਖਤਮ ਹੁੰਦੀ ਹੈ, ਤੇ ਉਸ ਹਿਸਾਬ ਨਾਲ ਤੁਸੀਂ ਸ਼ਾਮਾਂ ਨੂੰ ਗਰਮ ਕਰੋ ਕਬੂਤਰ। ਤੇ ਉਹਨੂੰ ਗਰਮ ਕਰਨ ਦਾ ਜਿਹੜਾ ਟਾਈਮ ਹੈ ਘੰਟੇ ਤੋਂ ਅੰਦਰ ਅੰਦਰ ਹੀ ਆ। ਦਾਬੂ ਚੰਗੀ ਤਰ੍ਹਾਂ ਲਾਓ, ਪਰ ਘੰਟੇ ਤੋਂ ਅੰਦਰ ਅੰਦਰ ਗਰਮ ਕਰੋ, ਠੀਕ ਹੈ ਜੀ। ਇਹ ਤੇ ਹੋ ਗਏ ਟਾਈਮ। ਹੁਣ ਵੀਰ ਜੀ ਆ ਗਿਆ ਵੀ ਦਾਬੂ ਲਾਉਣ ਦਾ ਪਰਪਸ ਕੀ। ਇਹਦੇ ਨਾਲ ਵੀਰ ਜੀ ਜਦੋਂ ਕਬੂਤਰ ਨੂੰ ਆਪਾਂ ਦਾਬੂ ਲਾ ਦਿੰਦੇ ਜਾਂ ਗੁੰਮਾ ਕਹਿ ਦਿੰਦੇ ਕਈ, ਇਹਦੇ ਨਾਲ ਕਬੂਤਰ ਨੂੰ ਜਦੋਂ ਮੰਨ ਲਓ ਜਿਹੜੇ ਆਪਾਂ ਪਾਣੀ ਬਣਾਉਣਾ ਨਾ, ਗਰਮ ਚੀਜ਼ਾਂ ਹੁੰਦੀਆਂ, ਜਦੋਂ ਆਪਾਂ ਬਣਾਉਂਦੇ ਹਾਂ ਦਿੰਦੇ ਹਾਂ ਤੇ ਕਬੂਤਰ ਦਾ ਹੀਟ ਅਪ ਹੋ ਜਾਂਦਾ, ਅੰਦਰੋਂ ਹੀਟ ਆ ਜਾਂਦੀ, ਸਰੀਰ ਉਹਦਾ ਖੁੱਲ੍ਹ ਜਾਂਦਾ, ਕੁੰਡੇ ਕੰਦੇ ਜਿਹੜੇ ਸ਼ੈੱਲ ਹੋਏ ਸੈੱਟ ਹੋ ਜਾਂਦੇ ਤੇ ਕਬੂਤਰ ਐਂ ਖੁੱਲ੍ਹਦਾ ਤੇ ਸਵੇਰੇ ਫਿਰ ਖੁੱਲ੍ਹ ਕੇ ਉੱਡਦਾ। ਠੀਕ ਹੋ ਗਿਆ ਵੀਰ ਜੀ। ਤੇ ਇਹ ਮੈਂ ਤੁਹਾਨੂੰ ਦੱਸਦਾ ਵੀ ਦਾਬੂ ਲਾਉਣ ਦਾ ਟਾਈਮ ਸੀਜ਼ਨ ਦੇ ਹਿਸਾਬ ਨਾਲ ਕਿਹੜਾ ਕਿਹੜਾ ਹੋਣਾ ਚਾਹੀਦਾ। ਹੁਣ ਆ ਜਾਓ ਵੀਰ ਜੀ ਵੀ ਜਿਹੜਾ ਆਪਾਂ ਗਰਮ ਕਰਨਾ, ਜਿਹੜਾ ਪਾਣੀ ਬਣਾਉਣਾ ਵਾ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਆਪਾਂ ਚੀਜ਼ਾਂ ਪਾਉਣੀਆਂ। ਵੀਰ ਜੀ ਚੀਜ਼ਾਂ ਪੈਨ ਕਾਪੀ ਲੈ ਲਓ, ਸਿੰਪਲ ਸਾਦੀਆਂ ਜਿਹੀਆਂ ਚੀਜ਼ਾਂ ਤੁਹਾਡੇ ਘਰ 'ਚ ਹੀ ਹੋਣਗੀਆਂ ਅੱਧੀਆਂ ਦੇ। ਸਭ ਤੋਂ ਪਹਿਲਾਂ ਤਾਂ ਵੀਰ ਜੀ ਤੁਸੀਂ ਲੈਣਾ ਵਾ ਘੱਟ ਤੋਂ ਘੱਟ ਇੱਕ ਗਲਾਸ ਪਾਣੀ ਲਓ ਤੇ, ਠੀਕ ਹੈ ਜੀ। ਇੱਕ ਗਲਾਸ ਪਾਣੀ ਨੂੰ ਕਿਸੇ ਬਰਤਨ 'ਚ ਪਾ ਲਓ, ਉਹਦੇ ਵਿੱਚ ਹੁਣ ਮੈਂ ਚੀਜ਼ਾਂ ਦੱਸੀ ਜਾਣੀਆਂ ਤੇ ਤੁਸੀਂ ਉਹ ਸੁੱਟੀ ਜਾਣੀਆਂ। ਨੰਬਰ 1 ਤੇ ਆ ਗਿਆ ਵੀਰ ਜੀ ਫੁੱਲ ਗੁਲਾਬ, ਤਿੰਨਾਂ ਉਂਗਲਾਂ ਦੀ ਇਸ ਤਰ੍ਹਾਂ ਚੁਟਕੀ ਭਰਨੀ ਆ ਤੇ ਉਹ ਵਿੱਚ ਸੁੱਟ ਦੇਣੇ। ਨੰਬਰ 2 ਤੇ ਆ ਗਿਆ ਜੀ ਸੌਂਫ, ਸੌਂਫ ਵੀ ਐਂ ਤਿੰਨਾਂ ਉਂਗਲੀਆਂ ਦੀ ਚੁਟਕੀ ਭਰਨੀ ਵਿੱਚ ਸੁੱਟ ਦੇਣੀ। ਨੰਬਰ 3 ਤੇ ਆ ਗਏ ਵੀਰ ਜੀ ਮਲੱਠੀ, ਮਲੱਠੀ ਦਾ ਇੱਕ ਇੰਨਾ ਛੋਟਾ ਜਿਹਾ ਪੀਸ ਵਿੱਚ ਪਾਉਣਾ, ਠੀਕ ਹੈ ਜੀ। ਤਿੰਨ ਚੀਜ਼ਾਂ ਹੋ ਗਈਆਂ। ਨੰਬਰ 4 ਤੇ ਆ ਗਈ ਵੀਰ ਜੀ ਦਾਲਚੀਨੀ, ਐਡਾ ਟੋਟਾ ਇੱਕ ਆ ਦੋ, ਐਡਾ ਲੰਮਾ ਟੋਟਾ ਯਾਨੀ 2 ਇੰਚ ਦਾ ਟੋਟਾ ਇੱਕ ਦਾਲਚੀਨੀ ਦਾ ਪਾ ਲਓ, ਠੀਕ ਹੋ ਗਿਆ ਵੀਰ ਜੀ। ਉਸ ਤੋਂ ਬਾਅਦ ਆ ਗਿਆ ਮਣੱਕੇ, 4 ਵੀਰ ਜੀ ਉਹ 'ਚ ਮਣੱਕੇ ਪਾ ਲਓ। ਕੇਸਰ ਬਹੁਤ ਹੀ ਜ਼ਰੂਰੀ ਚੀਜ਼ ਹੈ ਵੀਰ ਜੀ, ਇਹਦੀਆਂ ਘੱਟ ਤੋਂ ਘੱਟ 10 ਕੁ ਡੰਡੀਆਂ ਵਿੱਚ ਸੁੱਟ ਲਓ। ਉਸ ਤੋਂ ਬਾਅਦ ਵੀਰ ਜੀ ਆ ਗਿਆ ਨੰਬਰ 7 ਤੇ ਕਾਲੀ ਇਲਾਚੀ, ਇੱਕ ਕਾਲੀ ਇਲਾਚੀ ਪੂਰੀ ਖੋਲ ਕੇ ਵਿੱਚ ਸੁੱਟ ਦੇਣੀ ਤੁਸੀਂ ਬੀਆਂ ਸਮੇਤ। ਇਹ ਸੱਤਾਂ ਚੀਜ਼ਾਂ ਦਾ ਵੀਰ ਜੀ ਤੁਸੀਂ ਪਾਣੀ ਬਣਾ ਲਿਆ, ਉੱਤੇ ਪਾਣੀ ਕੱਢਣ ਦੇਣਾ। ਇੱਕ ਗਲਾਸ ਪਾਣੀ ਪਾਇਆ ਵਾ, ਜਦੋਂ ਅੱਧੇ ਤੋਂ ਵੀ ਅੱਧਾ ਪਾਣੀ ਰਹਿ ਗਿਆ ਉਹ ਪਾਣੀ ਤੁਸੀਂ ਲਾ ਲੈਣਾ, ਠੀਕ ਹੈ ਜੀ। ਜਾਣੀ ਕਿ ਗਲਾਸ ਪਾਇਆ ਤੇ ਅੱਧਾ ਰਹਿ ਗਿਆ ਤੇ ਅੱਧੇ ਗਲਾਸ ਤੋਂ ਫੇਰ ਅੱਧਾ ਰਹਿ ਗਿਆ, ਉਹ ਪਾਣੀ ਤੁਸੀਂ ਲਾਹ ਲੈਣਾ ਵੀਰ ਜੀ। ਪਾਣੀ ਲਾਹ ਕੇ ਤੇ ਕਿਸੇ ਬਰਤਨ ਦੇ ਵਿੱਚ ਪਾ ਕੇ ਤੇ ਉਹਨੂੰ ਠੰਡਾ ਕਰ ਲੈਣਾ। ਬਿਲਕੁਲ ਗਰਮ ਨਹੀਂ ਹੋਣਾ ਚਾਹੀਦਾ, ਬਿਲਕੁਲ ਕੋਸਾ ਨਹੀਂ ਦਾ, ਉਂਗਲੀ ਵਿੱਚ ਪੈ ਗਿਆ ਲੱਗੇ ਕਿ ਨੋਰਮਲ ਕੋਸਾ ਪਾਣੀ। ਉਹ ਤੁਸੀਂ ਵੀਰ ਜੀ ਕਰਨਾ ਕੀ ਆ, ਸਰਿੰਜ ਦੇ ਵਿੱਚ ਪਾਣੀ ਪਾ ਲੈਣਾ ਵਾ, 5 ml ਉਹ ਪਾਣੀ, 5 ml ਦੂਜਾ ਪਾਣੀ, ਠੀਕ ਹੈ ਜੀ। ਜੇ ਮੌਸਮ 40 ਤੋਂ ਉੱਪਰ ਗਰਮੀ ਆ, ਜੇ ਮੌਸਮ 40 ਤੋਂ ਥੱਲੇ ਆ, ਉਹ ਪਾਣੀ 10 ml ਪਾ ਲੈਣਾ ਤੇ ਦੂਜਾ ਨਾਲ 5 ml ਦੇ ਦੇਣਾ। ਪਾਣੀ ਦੇ ਕੇ ਕਬੂਤਰਾਂ ਨੂੰ ਤੁਸੀਂ ਕੋਸ਼ਿਸ਼ ਕਰੋ ਵੀ ਜਦੋਂ ਤੁਸੀਂ ਪਾਣੀ ਦਿਓ ਤੇ ਤੁਹਾਡੇ ਕਬੂਤਰ ਦੀ ਰਿਹਾਇਸ਼ ਨਾ ਹੋਵੇ ਪੋਟਾਂ 'ਚ। ਜੇ ਰਿਹਾਇਸ਼ ਹੋਊਗਾ ਤੇ ਫਿਰ ਉਹ ਕਬੂਤਰ ਗਲਾ ਛੱਡੂਗਾ। ਉਸ ਹਿਸਾਬ ਨਾਲ ਦਾਬੂ ਲਾਓ, ਉਸ ਹਿਸਾਬ ਨਾਲ ਕਬੂਤਰ ਸਾਂਭੋ। ਲਾ ਕੇ ਪਾਣੀ ਤੇ ਦਾਬੂ ਲਾ ਦੇਣਾ ਕਬੂਤਰ ਨੂੰ ਪੂਰਾ ਐਂ ਵਧੀਆ ਤਰੀਕੇ ਨਾਲ ਬੰਦ ਕਰਕੇ, ਜਿਹੜੀ ਉਹਨੂੰ ਕਿਸੇ ਬੰਨੇ ਹਵਾ ਨਾ ਪਵੇ। ਲਾ ਕੇ ਜਦੋਂ ਉਹਨੂੰ ਤੁਸੀਂ ਪੁੱਟੋਗੇ, ਜਿੰਨਾ ਦਾ ਮੈਂ ਟਾਈਮ ਦੱਸਿਆ 40 ਤੋਂ ਉੱਪਰ ਦਾ ਤੇ ਜਿੰਨਾ ਟਾਈਮ ਦੱਸਿਆ 40 ਤੋਂ ਥੱਲੇ ਦਾ, ਪੁੱਟ ਲੈਣਾ ਕਬੂਤਰ ਨੂੰ। ਪੁੱਟ ਕੇ ਨਾਰਮਲ ਸਿੰਪਲ ਸਾਦਾ ਪਾਣੀ ਦੇ ਕੇ ਖੁੱਲ੍ਹੀ ਜਗ੍ਹਾ 'ਤੇ ਕਬੂਤਰ ਨੂੰ ਛੱਡ ਦੇਣਾ। ਜੇ ਖੁੱਡੇ 'ਚ ਵੀ ਛੱਡਣਾ ਤਾਂ ਖੁੱਡੇ 'ਚ ਹਵਾਦਾਰ ਨਹੀਂ, ਖੁੱਡਾ ਜ਼ਿਆਦਾ ਹੋਣਾ ਚਾਹੀਦਾ, ਨਾਰਮਲ ਹਵਾ ਆਉਂਦੀ ਹੋਵੇ ਚੱਲੂਗੀ। ਛੱਡ ਦੇਣਾ ਤੇ ਵੀਰ ਜੀ ਫਿਰ ਤੁਸੀਂ ਕਬੂਤਰ ਵੱਲ ਨਹੀਂ ਵੇਖਣਾ। ਫਿਰ ਤੁਸੀਂ ਵੀਰ ਜੀ ਜਿਹੜੀ ਗੇਮ ਤੁਸੀਂ ਕੋਈ ਕਰਦੇ ਹੋ, ਉਹ ਆਪਣੀ ਗੇਮ ਕਰੋ ਤੇ ਸਵੇਰੇ ਕਬੂਤਰ ਨੂੰ ਛੱਡ ਦਿਓ। ਜੇ ਕੋਈ ਗੋਲੀ ਦਿੰਦੇ ਹੋ ਜਾਂ ਕੋਈ ਸਾਂਭ ਕਰਦੇ ਹੋ ਜਾਂ ਸਾਰੀ ਤੁਸੀਂ ਆਪਣੀ ਸਾਂਭ ਸੇਮ ਰੱਖਣੀ ਹੈ। ਜਿਹੜਾ ਮੈਂ ਦਾਬੂ ਦੱਸਿਆ, ਉਹਨੂੰ ਦਾਬੂ ਲਾ ਕੇ ਸਵੇਰੇ ਕਬੂਤਰ ਸਾਂਭ ਕੇ ਛੱਡ ਦਿਓ ਤੇ ਵੇਖਿਓ ਤੁਸੀਂ ਵੀਰ ਜੀ ਕਬੂਤਰ ਤੁਹਾਡਾ ਬਣ ਕੇ ਉੱਡੂਗਾ ਪੂਰਾ। ਤੇ ਜਿਹੜੇ ਮੇਰੇ ਵੀਰ ਕਹਿੰਦੇ ਆ ਕਿ ਦੜਿਆਂ ਦੇ ਵਿੱਚ ਦਾਬੂ ਵਾਲਾ ਕਬੂਤਰ ਕਾਮਯਾਬ ਨਹੀਂ, ਜ਼ਿਆਦਾ ਬੰਦੀ 'ਚ ਉੱਡਦਾ, ਇਹ ਵੀਰ ਜੀ ਸਭ ਕਹਿਣ ਵਾਲੀਆਂ ਗੱਲਾਂ। ਜਿਹੜੇ ਦੜਿਆਂ 'ਚ ਕਬੂਤਰ ਟਾਵਰ ਟਾਵਰ ਫਿਰਦੇ ਆ ਨਾ, ਉਹਨਾਂ ਨੂੰ ਕਿਤੇ ਦਾਬੂ ਲਾ ਕੇ ਤੇ ਉਡਾ ਕੇ ਵੇਖਿਓ ਤੇ ਫਿਰ ਤੁਹਾਨੂੰ ਨਜ਼ਾਰਾ ਨਾ ਦਵਾ ਤਾ ਤੇ ਫਿਰ ਗੱਲ ਕਰਿਓ, ਠੀਕ ਹੈ ਜੀ। ਦਾਬੂ ਦੇ ਨਾਲ ਕਬੂਤਰ ਦਾ ਸਰੀਰ ਖੁੱਲ੍ਹ ਜਾਂਦਾ ਤੇ ਐਂ ਕਬੂਤਰ ਪੂਰਾ ਵਾਰਮ ਅਪ ਹੋ ਜਾਂਦਾ। ਕੋਈ ਵੀ ਖੇਡ ਖੇਡਣ ਤੋਂ ਪਹਿਲਾਂ ਜਾਂ ਕੋਈ ਸਪੋਰਟਸ ਕਰਨ ਤੋਂ ਪਹਿਲਾਂ ਆਪਾਂ ਵਾਰਮ ਅਪ ਹੁੰਦੇ ਹਾਂ। ਠੰਡੇ ਸਰੀਰ 'ਚ ਜਾ ਕੇ ਵੜ ਜਾਈਏ ਤੇ ਸੱਟ ਲੱਗਦੀ ਹੈ ਤੇ ਸਰੀਰ ਨਹੀਂ ਖੁੱਲ੍ਹਦਾ। ਆਪਾਂ ਕਹਿੰਦੇ ਲੈ ਯਾਰ ਕੁਸ਼ਤੀ ਕਰਨ ਗਿਆ ਭਲਵਾਨ ਢਹਿ ਵੀ ਗਿਆ, ਉਹਨੇ ਬਾਅਦ 'ਚ ਕਹਿਣਾ ਯਾਰ ਮੇਰਾ ਤਾਂ ਸਰੀਰ ਹੀ ਨਹੀਂ ਖੁੱਲ੍ਹਾ, ਤੇ ਮਗਰੋਂ ਭਾਵੇਂ ਦੋ ਕੁਸ਼ਤੀਆਂ ਉਹਦੇ ਕੋਲ ਹੋਰ ਕਰਾ ਲਓ। ਇਹਦਾ ਕੰਮ ਹੁੰਦਾ ਕਬੂਤਰ ਨੂੰ ਵਾਰਮ ਅਪ ਕਰ ਦੇਣਾ। ਇਹਦਾ ਫੰਕਸ਼ਨ ਇਹ ਹੁੰਦਾ, ਕਬੂਤਰ ਦੇ ਅੰਦਰ ਜਿਹੜੀ ਠੰਡਿਆਈ ਹੈ ਜਾਂ ਉਹਦੇ ਜੋੜ ਕੋਈ ਕੁੰਦੇ ਛੱਲ ਹੋਇਆ, ਉਹ ਸਭ ਖੋਲ੍ਹ ਦੇਣੇ ਤੇ ਕਬੂਤਰ ਸਵੇਰੇ ਐਂ ਉੱਡਦਾ ਲਾਈਟ, ਠੀਕ ਹੈ ਵੀਰ ਜੀ। ਤੇ ਵੀਰ ਜੀ ਇਹੀ ਆਪਣੀ ਅੱਜ ਦੀ ਵੀਡੀਓ। ਤੇ ਬਾਕੀ ਪਿਛਲੀ ਵੀਡੀਓ 'ਚ ਇੱਕ ਦੋ 'ਚ ਬੰਦਿਆਂ ਨੇ ਕਮੈਂਟ ਕੀਤਾ ਸੀ ਕਿ ਜਿਹੜੀ ਆਪਾਂ ਉਹਨਾਂ ਨੂੰ ਖੇਡ ਦੱਸੀ ਸੀ ਦੂਸਰ ਵਾਲੀ, ਸਾਂਭ ਕੇ ਉਹਨਾਂ ਕਬੂਤਰ ਛੱਡੇ ਆ ਤੇ ਉਹਨਾਂ ਜਿੱਤੇ ਵੀ ਆ, ਠੀਕ ਹੈ ਵੀਰ ਜੀ। ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਭਾਜੀਆਂ ਨੂੰ, ਵੀਰਾਂ ਨੂੰ। ਤੇ ਜਿਹੜੇ ਮੇਰੇ ਭਰਾ ਯਾਰ ਕਬੂਤਰ ਸਾਂਭ ਕੇ ਛੱਡਦੇ ਜਾਂ ਕੋਈ ਗੇਮ ਸਾਡੀ ਵਰਤਦੇ ਆ ਯਾਰ, ਕਮੈਂਟ ਵੀ ਕਰਦੇ ਆ, ਤੇ ਉਹ ਆਪੇ ਹੀ ਲੋਕਾਂ ਨੂੰ ਪਤਾ ਲੱਗਦਾ ਯਾਰ ਗੇਮ ਵਧੀਆ ਆ ਕਿ ਮਾੜੀ ਆ, ਠੀਕ ਹੈ ਜੀ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਅੱਜ ਦੀ ਵੀਡੀਓ ਸਮਾਪਤ ਕਰਦਾ। ਗੱਲਾਂ ਬੜੀਆਂ ਯਾਰ, ਟੌਪਿਕ ਬੜੇ ਆ। ਜਲਦੀ ਹੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।